ਪਿਛਲੇ ਕਿੰਨੇ ਹਫ਼ਤਿਆਂ ਤੋਂ ਆਪਾਂ ਗੱਲਬਾਤ ਕਰ ਰਹੇ ਸੀ ਮੈਡੀਟੇਸ਼ਨ ਦੀ, ਕਿ ਮੈਡੀਟੇਸ਼ਨ ਕਿਸ ਤਰ੍ਹਾਂ ਕੀਤੀ ਜਾਵੇ, ਕੀ ਉਹਦੀਆਂ ਪ੍ਰੀ ਰਿਕੁਇਜ਼ਿਟਸ ਨੇ, ਕਿਹੋ ਜਿਹੀ ਜਗ੍ਹਾ ਹੋਵੇ, ਕਿਸ ਤਰ੍ਹਾਂ ਉਹ ਕੀਤੀ ਜਾਵੇ। ਅੱਜ ਉਹ ਵਕਤ ਆ ਗਿਆ। ਅੱਜ ਆਪਣੀ ਇਹ ਸਮਝ ਲਓ ਤੁਸੀਂ ਪਹਿਲੀ ਕਲਾਸ ਹੈ ਜੋ ਆਪਾਂ ਬੇਸਿਕ ਮੈਡੀਟੇਸ਼ਨ ਦੇ ਨਾਲ ਕਰਾਂਗੇ। ਮਾਹੌਲ ਸੋਹਣਾ ਹੋਵੇ, ਪਿਆਰ ਵਾਲਾ ਮਾਹੌਲ ਹੋਵੇ, ਸ਼ਾਂਤੀਪੂਰਵਕ ਮਾਹੌਲ ਹੋਵੇ। ਚਲੋ ਅੱਗੇ ਵਧਦੇ ਹੋਏ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਇੱਕ ਖੁਸ਼ੀ ਦੇ ਵਿੱਚ ਲੈ ਆਓ ਕਿ ਅੱਜ ਮੈਂ ਆਪਣੇ ਜੀਵਨ ਦੇ ਵਿੱਚ ਕੁਝ ਨਵਾਂ ਅਖਤਿਆਰ ਕਰਨ ਲੱਗਿਆ। ਇੱਕ ਨਵੀਂ ਸੋਚ, ਇੱਕ ਨਵੀਂ ਊਰਜਾ, ਇੱਕ ਨਵੀਂ ਧੜਕਣ। ਆਪਣੀਆਂ ਅੱਖਾਂ ਨੂੰ ਹੌਲੀ ਹੌਲੀ ਬੰਦ ਕਰਨਾ ਸ਼ੁਰੂ ਕਰ ਦਿਓ। ਹੁਣ ਆਪਾਂ ਆਪਣੇ ਸਰੀਰ ਦੀ ਥੋੜ੍ਹੀ ਜਿਹੀ ਹੈਲਪ ਕਰਨੀ ਹੈ। ਸਭ ਤੋਂ ਪਹਿਲਾਂ ਆਪਣੀ ਸੁਰਤ, ਆਪਣਾ ਧਿਆਨ ਆਪਣੇ ਪੈਰਾਂ ਵੱਲ ਲੈ ਕੇ ਜਾਓ ਤੇ ਹੁਕਮ ਕਰੋ ਕਿ ਤੂੰ ਬਿਲਕੁਲ, ਉਸ ਤੋਂ ਬਾਅਦ ਗੋਡਿਆਂ ਤੇ ਆ ਜਾਓ, ਸੁਰਤ ਨੂੰ ਬਿਲਕੁਲ ਗੋਡਿਆਂ ਤੇ ਲੈ ਜਾਓ, ਉੱਥੇ ਪ੍ਰੈਸ ਕਰੋ, ਉਸ ਤੋਂ ਬਾਅਦ ਇਹਨਾਂ ਨੂੰ ਢਿੱਲੇ ਛੱਡ ਦਿਓ। ਹੁਣ ਆਪਣੇ ਹਿਪਸ ਵੱਲ ਆ ਜਾਓ, ਇੱਕ ਵਾਰੀ ਕੰਪਰੈਸ ਕਰਕੇ ਹੁਣ ਢਿੱਲੇ ਛੱਡ ਦਿਓ। ਹੁਣ ਹੱਥਾਂ ਵੱਲ ਆ ਜਾਓ। ਹੱਥਾਂ ਦੀ ਪੋਜੀਸ਼ਨ ਜਿੱਥੇ ਤੁਹਾਨੂੰ ਕੰਫਰਟੇਬਲ ਲੱਗਦੀ ਹੈ, ਇੱਥੇ ਲੱਗਦੀ ਹੈ ਜਾਂ ਇੱਥੇ ਲੱਗਦੀ ਹੈ ਜਾਂ ਇਸ ਤਰ੍ਹਾਂ ਲੱਗਦੀ ਹੈ, ਜਿੱਥੇ ਵੀ ਕੰਫਰਟੇਬਲ ਲੱਗਦੀ ਹੈ ਉੱਥੇ ਰੱਖ ਲਓ। ਕੋਈ ਮੁੰਦਰਾ ਬਣਾਉਣ ਦੀ ਲੋੜ ਨਹੀਂ, ਕੋਈ ਧਿਆਨ ਮੁੰਦਰਾ, ਗਿਆਨ ਮੁੰਦਰਾ ਤੇ ਕੋਈ ਨਾ, ਜਿਵੇਂ ਵੀ ਤੁਹਾਡਾ ਦਿਲ ਕਰਦਾ ਹੈ ਢਿੱਲੇ ਬਿਲਕੁਲ, ਲੇਕਿਨ ਹੱਥ ਢਿੱਲੇ ਹੋਣ। ਕੂਹਣੀ ਤੋਂ ਲੈ ਕੇ ਮੋਢਿਆਂ ਤੱਕ ਬਾਹਾਂ ਢਿੱਲੀਆਂ, ਬਿਲਕੁਲ ਆਰਾਮ 'ਚ। ਉਸ ਤੋਂ ਬਾਅਦ ਮੋਢੇ ਬਿਲਕੁਲ ਢਿੱਲੇ ਆਰਾਮ ਦੇ ਵਿੱਚ, ਲੇਕਿਨ ਜੋ ਰੀੜ੍ਹ ਦੀ ਹੱਡੀ ਹੈ ਉਹ ਸਿੱਧੀ ਰਹੇ। ਔਰ ਇਸ ਤਰ੍ਹਾਂ ਸਮਝੋ ਕਿ ਜਿਵੇਂ ਤੁਹਾਡੇ ਉੱਪਰ ਕਿਸੇ ਨੇ ਰੱਸੀ ਬੰਨ੍ਹ ਕੇ ਉੱਪਰ ਨੂੰ ਖਿੱਚ ਕੇ ਰੱਖਿਆ ਹੋਇਆ, ਇਹ ਸਿੱਧੀ ਰਹੇ। ਅੱਖਾਂ ਬੰਦ ਕਰਕੇ, ਅੱਖਾਂ ਢਿੱਲੀਆਂ, ਲਿਪਸ ਢਿੱਲੇ। ਹੁਣ ਮੱਥੇ ਵੱਲ ਆ ਜਾਓ। ਇੱਕ ਵਾਰੀ ਅੰਦਰ ਨਿਗਾਹ ਮਾਰੋ, ਅੰਦਰੋਂ ਅੰਦਰੀ ਕੋਈ ਨਿਗਾਹ ਤਾਂ ਨਹੀਂ ਵੱਜ ਰਹੀ। ਮੱਥਾ ਵੀ ਢਿੱਲਾ ਹੋ ਗਿਆ। ਹੁਣ ਤਿੰਨ ਵਾਰੀ ਬੜੇ ਸਲੋ ਸਪੀਡ ਦੇ ਨਾਲ ਡੂੰਘੇ ਸਾਹ ਲੈਣੇ ਨੇ। ਹੁਣ ਤੁਹਾਡਾ ਸਰੀਰ ਟੋਟਲ ਰੈਸਟ ਵਿੱਚ ਆ ਗਿਆ। ਇਸੇ ਟਿਕਾਅ ਦੇ ਵਿੱਚ ਕੋਈ ਜਪ ਨਹੀਂ ਕਰਨਾ, ਕੁਛ ਨਹੀਂ ਕਰਨਾ। ਇਹਦਾ ਆਨੰਦ ਲੈਣਾ ਹੈ ਕਿ ਮੇਰੀ ਟੋਟਲ ਬਾਡੀ ਰਿਲੈਕਸਡ ਹੈ। ਇੱਕ ਵਾਰੀ ਫੇਰ ਸੁਰਤ ਘੁਮਾਓ ਪੈਰਾਂ ਵੱਲ, ਰਿਲੈਕਸਡ, ਗੋਡੇ ਰਿਲੈਕਸਡ, ਹਿਪਸ ਰਿਲੈਕਸਡ, ਹੱਥ ਰਿਲੈਕਸਡ, ਬਾਹਾਂ ਰਿਲੈਕਸਡ, ਮੋਢੇ ਰਿਲੈਕਸਡ, ਸਾਰਾ ਫੇਸ, ਅੱਖਾਂ, ਨੱਕ, ਕੰਨ, ਮੂੰਹ ਟੋਟਲੀ ਰਿਲੈਕਸਡ। ਅੱਖਾਂ ਬੰਦ, ਨਿਰਵਿਚਾਰ, ਬ੍ਰੇਨ ਕੋਈ ਦੌੜ ਨਹੀਂ ਕਰ ਰਿਹਾ। ਉਸ ਨੂੰ ਕਹੋ ਮੇਰੇ ਆਖੇ ਲੱਗ, ਤਿੰਨ ਮਿੰਟ ਲਈ ਮੈਂ ਬੈਠਣਾ ਚਾਹੁੰਦਾ। ਸਾਹ ਫਿਕਰ ਨਾ ਕਰੋ, ਜਿਵੇਂ ਆਉਂਦਾ ਉਸ ਨੂੰ ਆਉਣ ਦਿਓ, ਲੇਕਿਨ ਉਸ ਨੂੰ ਹੁਣ ਵਾਚ ਕਰਨਾ ਸ਼ੁਰੂ ਕਰ ਦਿਓ ਕਿਵੇਂ ਆ ਰਿਹਾ ਹੈ, ਹੋਰ ਕੁਝ ਨਹੀਂ ਕਰਨਾ।
ਧਿਆਨ ਹਿੱਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਨਾ ਜਾਣ ਦਿਓ। ਸਿਰਫ ਸਵਾਸ ਨੂੰ ਦੇਖਣਾ ਹੈ, ਕੁਛ ਨਹੀਂ ਹੋਰ ਕਰਨਾ। ਸਰੀਰ ਬਿਲਕੁਲ ਆਰਾਮ ਦੇ ਵਿੱਚ। ਮਨ ਜੰਪ ਕਰੇਗਾ, ਇਹ ਕੀ ਹੋ ਰਿਹਾ ਹੈ, ਫਿਕਰ ਨਹੀਂ ਕਰੋ। ਸਵਾਸਾਂ ਤੇ ਧਿਆਨ। ਫਿਰ ਮਨ ਉੱਡਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੇ ਕਿਹਾ ਨਹੀਂ, ਸਵਾਸਾਂ ਵੱਲ ਝਾਕ। ਇਸ ਵੇਲੇ ਤੁਸੀਂ, ਤੁਹਾਡਾ ਮਨ, ਤੁਹਾਡਾ ਸਰੀਰ ਇੱਕ ਅਲਾਈਨਮੈਂਟ ਵਿੱਚ ਆ ਰਿਹਾ ਹੈ, ਜਿਸ ਵਿੱਚ ਸਭ ਇੱਕ ਮਿੱਕ ਹੋ ਰਹੇ ਨੇ। ਮਹਿਸੂਸ ਕਰੋ ਕਿ ਤੁਸੀਂ ਇਹ ਸਰੀਰ ਹੋ ਜਾਂ ਕੁਝ ਹੋਰ। ਕੌਣ ਇਸ ਨੂੰ ਡਾਇਰੈਕਟ ਕਰ ਰਿਹਾ ਹੈ?
ਕਿਤੇ ਧਿਆਨ ਨਹੀਂ ਲਿਜਾਣਾ, ਕੋਈ ਮੂਰਤੀ, ਕੋਈ ਸੂਰਤ, ਕੁਛ ਧਿਆਨ 'ਚ ਨਾ ਆਵੇ, ਸਿਰਫ ਸਵਾਸਾਂ ਵੱਲ ਧਿਆਨ ਰੱਖਣਾ। ਆਓ ਹੁਣ ਫਿਰ ਪੈਰਾਂ ਵੱਲ ਧਿਆਨ ਲਿਜਾਓ, ਉਂਗਲੀਆਂ ਨੂੰ ਥਰਥਰਾਹਟ 'ਚ ਲਿਆਓ। ਉਸ ਤੋਂ ਬਾਅਦ ਗੋਡਿਆਂ ਵੱਲ, ਲੱਤਾਂ ਵੱਲ, ਹਿਪਸ ਵੱਲ। ਹੁਣ ਸਰੀਰ ਨੂੰ ਵਾਪਸ ਐਕਸ਼ਨ ਵਿੱਚ ਲੈ ਕੇ ਆ ਰਹੇ ਹਾਂ। ਹੱਥ, ਮੋਢੇ, ਫੇਸ਼ੀਅਲ। ਹੁਣ ਹੌਲੀ ਦੇ ਕੇ, ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਅੱਖਾਂ ਖੋਲ੍ਹ ਲਓ। ਤੁਸੀਂ ਕਿਵੇਂ ਮਹਿਸੂਸ ਕੀਤਾ ਇਹ ਛੋਟੀ ਜਿਹੀ ਝਲਕ ਮੈਨੂੰ ਕਮੈਂਟਸ ਵਿੱਚ ਲਿਖੋ ਤੇ ਦੱਸੋ ਆਪਾਂ ਅਗਲਾ ਸਟੈਪ ਕਰੀਏ ਕਿ ਹਾਲੇ ਇਸੇ ਨੂੰ ਟੈਸਟ ਕਰੀਏ। ਹੁਣ YouTube ਦਾ ਵੀਡੀਓ ਤੁਹਾਡੇ ਪਾਸ ਹੈ। ਜਿਵੇਂ ਮੈਂ ਦੱਸਿਆ ਸੀ, ਇੱਕ ਮੌਕਾ ਜੇ ਤੁਸੀਂ ਸਵੇਰੇ ਕੱਢ ਲਓ ਪੰਜ ਵਜੇ ਤਾਂ ਬਹੁਤ ਅੱਛਾ ਹੈ, ਉਹ ਕਰ ਲਓ। ਜੋ ਪਿਛਲੀ ਵੀਡੀਓ 'ਚ ਮੈਂ ਸਭ ਹਦਾਇਤਾਂ ਦਿੱਤੀਆਂ ਸੀ। ਇੱਕ ਹਫ਼ਤਾ ਹੁਣ ਤੁਸੀਂ ਰੋਜ਼, ਜ਼ਿਆਦਾ ਨਹੀਂ, ਆਰਾਮ ਨਾਲ ਬੈਠ ਕੇ ਤਿੰਨ ਮਿੰਟ ਚਾਰ ਮਿੰਟ ਕਰੋ, ਲੇਕਿਨ ਭੁੱਲਣਾ ਨਹੀਂ। ਇਹ ਸ਼ੁਰੂ ਕਰਨ ਤੋਂ ਪਹਿਲਾਂ ਤਿੰਨ ਸਵਾਸ ਜਿੰਨਾ ਫੇਫੜੇ ਭਰ ਕੇ ਲੈ ਸਕਦੇ ਹੋ, ਸਲੋ ਮੋਸ਼ਨ ਦੇ ਵਿੱਚ ਲਓ, ਇਨਹੇਲ ਤੇ ਐਕਸਹੇਲ। ਇਹ ਤੁਸੀਂ ਪ੍ਰੈਕਟਿਸ ਕਰਦੇ ਰਹਿਣਾ। ਇਸ ਤੋਂ ਅਗਲਾ ਸਟੈਪ ਮੈਂ ਫਿਰ ਥੋੜ੍ਹੇ ਦਿਨਾਂ ਨੂੰ ਪਾਵਾਂਗਾ। ਕੋਈ ਤੁਹਾਡੇ ਅੰਦਰ ਕਿਸੇ ਤਰੀਕੇ ਦਾ ਸ਼ੱਕ ਸ਼ੁਬਾ ਹੋਵੇ ਤਾਂ ਜ਼ਰੂਰ ਕਮੈਂਟ ਵਿੱਚ ਲਿਖਣਾ। ਮੈਨੂੰ ਇਜਾਜ਼ਤ ਦਿਓ। ਇਸ ਵੀਡੀਓ ਨੂੰ ਆਪਣੇ ਮਿੱਤਰਾਂ ਤੱਕ ਪਹੁੰਚਾਓ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਅਤੀ ਧੰਨਵਾਦੀ ਹੋਵਾਂਗਾ ਆਪਦਾ।